ਸਾਨੂੰ ਮਨਰੇਗਾ ਹੀ ਸਕੀਮ ਚਾਹੀਦੀ ਹੈ। ਇਹ ਜੈ ਰਾਮ ਜੀ ਜਿਹੜੇ ਨਵਾਂ ਨਾਂ ਰੱਖਿਆ, ਨਹੀਂ ਸਾਨੂੰ ਚਾਹੀਦਾ ਜੀ। ਸਾਡਾ ਕੰਮ ਤਾਂ ਛੇ ਮਹੀਨੇ ਤੋਂ ਜਮੀ ਬੰਦ ਪਿਆ ਹੈਗਾ। ਗਰੀਬ ਲੋਕ ਸਾਰੇ ਘਰੇ ਬੈਠੇ ਨੇਗੇ, ਜਿਨ੍ਹਾਂ ਦਾ ਚੁੱਲ੍ਹਾ ਚੌਂਕਾ ਨਰੇਗਾ ਸਕੀਮ ਨਾਲ ਹੀ ਚੱਲਦਾ ਸੀਗਾ। ਤੋਂ ਪਹਿਲਾਂ ਅਸੀਂ ਕਹਿੰਦੇ ਸੀ ਪੰਦਰਾਂ ਦਿਨਾਂ ਵਿੱਚ ਅਸੀਂ ਅਰਜ਼ੀ ਦੇ ਸਕਦੇ ਸੀਗੇ ਵੀ ਸਾਨੂੰ ਕੰਮ ਮਿਲਣਾ ਚਾਹੀਦਾ। ਹੁਣ ਇਹ ਕੇਂਦਰ ਸਰਕਾਰ ਨੇ ਸਾਡੇ ਤੋਂ ਇਹ ਵੀ ਹੱਕ ਖੋਹ ਲਿਆ। ਕੇਂਦਰ ਸਰਕਾਰ ਕਹਿ ਰਹੀ ਹੈ ਵੀ ਅਸੀਂ ਆਪਣੀ ਮਰਜ਼ੀ ਨਾਲ ਹੀ ਕੰਮ ਦੇਵਾਂਗੇ ਤੁਹਾਨੂੰ, ਜਿੱਥੇ ਸਾਡਾ ਮਨ ਕਰੂਗਾ ਉੱਥੇ ਬਿੱਲ ਪਾਸ ਕਰਕੇ ਦੇਵਾਂਗੇ, ਨਹੀਂ ਕੰਮ ਨਹੀਂ ਮਿਲੂਗਾ।
ਮੋਦੀ ਸਰਕਾਰ ਦਾ ਗਰੀਬ ਵਿਰੋਧੀ ਚਿਹਰਾ ਗਾ ਸਾਫ਼ ਤੌਰ ਤੇ ਨੰਗਾ ਹੋ ਗਿਆ। ਜਿਹੜੇ ਭਾਜਪਾ ਦੇ ਵਿਧਾਇਕ ਨੇ, ਉਹਨਾਂ ਨੂੰ ਜੀ ਰਾਮ ਜੀ ਦੇ ਕਾਨੂੰਨ ਜਿਹੜਾ ਬਣਿਆਗਾ ਉਹਦੇ ਹੱਕ 'ਚ ਬੋਲਦਿਆਂ ਹੋਇਆ ਸੁਣਿਆ, ਜਦੋਂ ਕਿ ਮੌਕੇ ਦੀ ਸਰਕਾਰ ਆ ਜਿਹੜੀ ਇਹ ਇਸ ਗੱਲ ਦਾ ਵਿਰੋਧ ਕਰ ਰਹੀ ਆ ਵੀ ਜਿਹੜਾ ਇਹ ਕਾਨੂੰਨ ਆ ਬੜਾ ਹੀ ਘਾਤਕ ਆ, ਇਹ ਮਜ਼ਦੂਰਾਂ ਦਾ ਕਤਲ ਕਰਨ ਵਾਲਾ ਕਾਨੂੰਨ ਆ, ਮਜ਼ਦੂਰਾਂ ਦੇ ਹੱਥ 'ਚੋਂ ਰੋਟੀ ਖਾਣ ਵਾਲਾ ਕਾਨੂੰਨ ਆ।
ਸੋ ਇਹ ਸੈਂਟਰ ਸਰਕਾਰ ਦੀ ਬਹੁਤ ਕੋਝੀ ਚਾਲ ਹੈ, ਗਰੀਬਾਂ ਦਾ ਮੂੰਹ ਬੰਦ ਕਰਨ ਦੀ, ਗਰੀਬਾਂ ਦੇ ਮੂੰਹ ਚੋਂ ਰੋਟੀ ਖੋਹਣ ਦੀ। ਅਸੀਂ ਪੰਜਾਬ ਦੇ ਗਰੀਬਾਂ ਦੇ ਹੱਕਾਂ ਤੇ ਡਾਕਾ ਨਹੀਂ ਵੱਜਣ ਦੇਵਾਂਗੇ। ਅਸੀਂ ਜਿਸ ਪੱਧਰ ਤੱਕ ਵੀ ਲੜਨਾ ਪਿਆ, ਵਿਧਾਨਕ ਪੱਧਰ ਤੇ ਲੜ ਰਹੇ ਹਾਂ, ਕੱਲ੍ਹ ਨੂੰ ਸੜਕਾਂ ਤੇ ਲੜਨਾ ਪਿਆ ਉੱਥੇ ਵੀ ਲੜਾਂਗੇ।